ਆਪ ਲਿਹੋ ਤੁਮ ਕਥਾ ਸੁਧਾਰੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇਮ ਕਹੈ ਸਿਰ ਪਉ ਬਹੁ ਮੋਲਾ, ਚੰਦੂ ਕੋ ਬਖਸ਼ਿਓ ਬੜਿਆਏ। ਗਮਨਤ ਹੇਤ ਤਿਆਰੀ ਕਰਵਾਇਸ, ਆਦਿ ਚੰਮੂ ਰਹੇ ਇਸ ਥਾਏ। ਆਦਿ ਸੰਗ ਚਲਹਿ ਕਹਿ ਦੀਜੈ, ਸਭ ਬੇਗਮ ਕੋ ਦੀਨ ਸੁਨਾਏ। ਚਲਹੁ ਪਿਖਹਿ ਕਸ਼ਮੀਰ ਦੇਸ਼ ਕੋ, ਬਿਲਸਹਿ ਬਿਨਾ ਉਸ਼ਨ ਹਰ ਖਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਸਤਿਗੁਰਾਂ ਦੀ ਪਵਿੱਤਰ ਪਾਵਨ ਹਜ਼ੂਰੀ 'ਚ ਹਾਜ਼ਰੀਆਂ ਭਰ ਕੇ ਆਪ ਜੀ ਸਰਵਣ ਕਰ ਰਹੇ ਹੋ ਸ੍ਰੀ ਗੁਰੂ ਮਹਾਰਾਜ ਸਾਹਿਬ ਜੀ ਗੁਰੂ ਅਰਜਨ ਦੇਵ ਜੀ ਦਾ ਪਾਵਨ ਪਵਿੱਤਰ ਇਤਿਹਾਸ। ਪੰਜਵੇਂ ਪਾਤਸ਼ਾਹ ਜੀ ਨੂੰ ਉਸ ਵੇਲੇ ਜਿਹੜੀਆਂ ਮੁਸ਼ਕਲਾਂ ਦਰਪੇਸ਼ ਆਈਆਂ ਸਨ, ਉਹਨਾਂ ਦੀ ਭੂਮਿਕਾ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਬੰਨ੍ਹ ਰਹੇ ਨੇ। ਕਿਸ ਤਰ੍ਹਾਂ ਦੁਸ਼ਟ ਚੰਦੂ ਨੇ ਪਿਰਥੀਏ ਦੀ ਸ਼ਹਿ ਤੇ ਗੁਰੂ ਸਾਹਿਬ ਜੀ ਦੇ ਖਿਲਾਫ ਗੋਂਦਾਂ ਗੁੰਦਣੀਆਂ ਸ਼ੁਰੂ ਕੀਤੀਆਂ। ਜਹਾਂਗੀਰ ਬਾਦਸ਼ਾਹ ਨੂੰ ਪ੍ਰੇਰਣਾ ਦਿੱਤੀ ਕਿ ਉਹ ਪੰਜਾਬ ਵੱਲ ਜਾਵੇ, ਕਿਉਂਕਿ ਚੰਦੂ ਖੁਦ ਪੰਜਾਬ ਆਉਣਾ ਚਾਹੁੰਦਾ ਸੀ ਤੇ ਗੁਰੂ ਸਾਹਿਬ ਨੂੰ ਕੈਦ ਕਰਕੇ ਆਪਣੀ ਸ਼ਰਤ ਮਨਾਣੀ ਚਾਹੁੰਦਾ ਸੀ, ਆਪਣੀ ਧੀ ਦਾ ਰਿਸ਼ਤਾ ਦੇਣਾ ਚਾਹੁੰਦਾ ਸੀ। ਜੋ ਕੁਝ ਉਹ ਸੋਚਾਂ ਸੋਚ ਰਿਹਾ ਹੈ, ਉਹ ਆਪਾਂ ਪਿਛਲੇ ਪ੍ਰਕਰਣਾਂ ਵਿੱਚ ਸਰਵਣ ਕੀਤੀਆਂ। ਬਾਦਸ਼ਾਹ ਨੂੰ ਉਸਨੇ ਮਨਾ ਲਿਆ ਕਿ ਕਸ਼ਮੀਰ ਦੀ ਸੈਰ ਕਰਨ ਦੇ ਲਈ ਬਾਦਸ਼ਾਹ ਨੇ ਹਾਮੀ ਭਰ ਦਿੱਤੀ, ਚੰਦੂ ਦੀ ਵਡਿਆਈ ਕੀਤੀ, ਸਰੋਪਾ ਦਿੱਤਾ। ਅੰਦਰੋਂ ਚੰਦੂ ਬੜਾ ਖੁਸ਼ ਹੋਇਆ ਵੀ ਹੁਣ ਮੇਰੀ ਮਨ ਮਰਜ਼ੀ ਹੋਵੇਗੀ। ਇਸ ਤੋਂ ਅਗਲੀ ਕਥਾ ਸਰਵਣ ਕਰੀਏ, ਪਿਆਰ ਸਹਿਤ ਆਖੀਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਮ ਕਹੈ ਸਿਰ ਪਉ ਬਹੁ ਮੋਲਾ,
ਇਸ ਤਰ੍ਹਾਂ ਕਹਿ ਕੇ ਬਹੁਤ ਮੋਲਾ, ਬਹੁਤ ਮੁੱਲਾ ਕੀਮਤੀ ਸਰੋਪਾ
ਚੰਦੂ ਕੋ ਬਖਸ਼ਿਓ ਬੜਿਆਏ।
ਚੰਦੂ ਨੂੰ ਦਿੱਤਾ ਹੈ, ਬਾਦਸ਼ਾਹ ਨੇ ਵਡਿਆਈ ਦਿੱਤੀ ਹੈ।
ਗਮਨ ਹੇਤ ਤਿਆਰੀ ਕਰਵਾਇਸ,
ਤੇ ਚੰਦੂ ਦੇ ਕਹਿਣ ਤੇ ਬਾਦਸ਼ਾਹ ਨੇ ਕਸ਼ਮੀਰ ਜਾਣ ਦੀਆਂ ਤਿਆਰੀਆਂ ਵੀ ਕਰਵਾ ਲਈਆਂ ਨੇ।
ਆਦਿ ਚੰਮੂ ਰਹੇ ਇਸ ਥਾਏ।
ਹੁਕਮ ਦਿੱਤਾ ਅੱਧੀ ਫੌਜ ਦਿੱਲੀ ਰਵੇਗੀ,
ਆਦਿ ਸੰਗ ਚਲਹਿ ਕਹਿ ਦੀਜੈ,
ਅੱਧੀ ਫੌਜ ਮੇਰੇ ਨਾਲ ਪੰਜਾਬ ਵੱਲ ਕਸ਼ਮੀਰ ਵੱਲ ਜਾਵੇਗੀ, ਹੁਕਮ ਦੇ ਦਿਓ।
ਸਭ ਬੇ ਬੇਗਮ ਕੋ ਦੀਨ ਸੁਨਾਏ।
ਔਰ ਸਾਰੀਆਂ ਬੇਗਮਾਂ ਨੂੰ ਵੀ ਕਹਿ ਦਿੱਤਾ ਕਿ ਤੁਸੀਂ ਮੇਰੇ ਨਾਲ ਕਸ਼ਮੀਰ ਚੱਲਣਾ ਹੈ,
ਚਲਹੁ ਪਿਖਹਿ ਕਸ਼ਮੀਰ ਦੇਸ਼ ਕੋ,
ਚਲੋ ਕਸ਼ਮੀਰ ਦੇਸ਼ ਦੀ ਸੈਰ ਕਰਕੇ ਆਵਾਂਗੇ,
ਬਿਲਸਹਿ ਬਿਨਾ ਉਸ਼ਨ ਹਰ ਖਾਏ।
ਬਹੁਤ ਸੋਹਣੀ ਉੱਥੋਂ ਦੀ ਬਹਾਰ ਹੈ, ਉੱਥੇ ਸੁੱਖ ਲਵਾਂਗੇ।
ਗਜ ਤੁਰੰਗ ਸਯੰਦਨ ਅਰ ਡੋਰੇ,
ਬਾਦਸ਼ਾਹ ਦੇ ਹੁਕਮ ਅਨੁਸਾਰ ਹਾਥੀ, ਘੋੜੇ, ਪਾਲਕੀਆਂ, ਗਜ, ਤੁਰੰਗ, ਰਥ, ਸਾਰੇ ਜਿੰਨੇ ਵੀ ਭਾਰ ਬਰਦਾਰੀ ਦੇ ਗੱਡੇ ਰੇਹੜੇ ਹਨ, ਸਭ ਤਿਆਰ ਹੋ ਗਏ ਹਨ।
ਚੱਲੀ ਪਾਲਕੀ ਹਜ਼ਰਤ ਸੰਗ।
ਬਾਦਸ਼ਾਹ ਦੇ ਨਾਲ ਬੜੀਆਂ ਪਾਲਕੀਆਂ ਚੱਲੀਆਂ ਹਨ।
ਸੈਨਾ ਉਮੜੀ ਜਿਉ ਹੜਕਾ ਜਲ।
ਕਹਿੰਦੇ ਇੰਨੀ ਫੌਜ ਤਿਆਰ ਹੋਈ ਜਿਵੇਂ ਹੜ੍ਹ ਦਾ ਜਲ ਹੁੰਦਾ ਹੈ, ਬਹੁਤ ਜ਼ਿਆਦਾ ਫੌਜ ਤਿਆਰ ਹੋਈ, ਬਾਦਸ਼ਾਹ ਦੇ ਨਾਲ ਜਾਣ ਲਈ ਲਸ਼ਕਰ ਤਿਆਰ ਹੋਇਆ ਹੈ।
ਚੱਲਿਓ ਸ਼ਾਹ ਧਰ ਹਿਰਦੈ ਉਮੰਗ।
ਬਾਦਸ਼ਾਹ ਬੜੇ ਉਤਸ਼ਾਹ ਨਾਲ ਚੱਲਿਆ ਹੈ ਦਿੱਲੀ ਤੋਂ।
ਚੰਦ ਬਿਲੰਦ ਆਨੰਦਤ ਹੋਇ ਕੈ।
ਚੰਦੂ ਬੜਾ ਖੁਸ਼ ਹੈ ਵੀ ਹੁਣ ਮੇਰੀ ਮਨ ਮਰਜ਼ੀ ਹੋਵੇਗੀ, ਮੈਂ ਆਪਣੀ ਮਨ ਆਈ ਕਰਾਂਗਾ।
ਦੋਹਤਾ ਦੇਖਤ ਕਰ ਮਨ ਭੰਗ।
ਆਪਣੀ ਲੜਕੀ ਨੂੰ ਬੂਹੇ ਤੇ ਬੈਠਿਆਂ ਵੇਖ ਕੇ ਜੋ ਦੁਖੀ ਹੋ ਰਿਹਾ ਸੀ, ਉਹਨੂੰ ਹੁਣ ਮੈਂ ਮਸਲੇ ਨੂੰ ਹੱਲ ਕਰਾਂਗਾ ਪੰਜਾਬ ਜਾ ਕੇ।
ਦਿਓ ਵਿਆਹ ਕਹਿ ਲਿਓ ਪ੍ਰਾਨ ਗੁਰ।
ਜਾਂ ਤਾਂ ਮੈਂ ਆਪਣੀ ਲੜਕੀ ਉਹਨਾਂ ਦੇ ਘਰ ਵਿਆਹ ਦਿਆਂਗਾ ਤੇ ਜਾਂ ਫਿਰ ਮੈਂ ਉਹਨਾਂ ਦੀ ਜਾਨ ਲੈ ਲਵਾਂਗਾ ਗੁਰੂ ਅਰਜਨ ਦੇਵ ਜੀ ਦੀ,
ਤਾ ਮੁਝ ਕੋ ਸੁਖ ਹੋਇਆ ਸਰਬੰਗ।
ਤਾਂ ਮੈਨੂੰ ਸੁੱਖ ਮਿਲੇਗਾ ਜੇ ਮੈਂ ਆਪਣੇ ਵੈਰੀ ਤੋਂ ਬਦਲਾ ਲਵਾਂਗਾ।
ਸ਼ਾਹ ਸੰਗ ਚੜ ਚੱਲਿਓ ਮਤੰਗ ਹੈ।
ਇਸ ਤਰ੍ਹਾਂ ਹਾਥੀ ਤੇ ਸਵਾਰ ਹੋ ਕੇ ਚੰਦੂ ਵੀ ਬਾਦਸ਼ਾਹ ਦੇ ਲਸ਼ਕਰ ਨਾਲ ਤੁਰ ਪਿਆ।
ਡੇਰਾ ਕਰਤ ਚਲਤ ਪੁਨ ਪ੍ਰਾਤ।
ਰਾਤ ਪੈਂਦੀ ਹੈ, ਬਾਦਸ਼ਾਹ ਦੀਆਂ ਫੌਜਾਂ ਡੇਰਾ ਕਰ ਲੈਂਦੀਆਂ ਨੇ, ਤੰਬੂ ਲੱਗ ਜਾਂਦੇ ਨੇ, ਸ਼ਮਿਆਨੇ ਲੱਗ ਜਾਂਦੇ ਨੇ ਤੇ ਬਾਦਸ਼ਾਹ ਸਵੇਰ ਵੇਲੇ ਫਿਰ ਅੱਗੇ ਨੂੰ ਤੁਰ ਪੈਂਦਾ ਹੈ।
ਕਬ ਹਜ਼ਰਤ ਗਜ ਪਰ ਚੜ ਚੱਲ ਹੈ।
ਕਦੀ ਬਾਦਸ਼ਾਹ ਹਾਥੀ ਤੇ ਚੜ੍ਹ ਕੇ ਤੁਰਦਾ ਹੈ,
ਕਬ ਤੁਰੰਗ ਪਰ ਉਰ ਹਰਖਾਤ।
ਕਦੀ ਖੁਸ਼ੀ-ਖੁਸ਼ੀ ਘੋੜੇ ਦੀ ਸਵਾਰੀ ਵੀ ਬਾਦਸ਼ਾਹ ਕਰ ਲੈਂਦਾ ਹੈ।
ਕਬਹੁ ਪਾਲਕੀ ਬੈਠਤ ਗਮਨਤ।
ਕਦੀ ਬਾਦਸ਼ਾਹ ਪਾਲਕੀ 'ਚ ਬਹਿ ਕੇ ਪਾਲਕੀ ਦੀ ਸਵਾਰੀ ਕਰਦਾ ਹੈ।
ਜੰਮੂ ਅਨਕ ਉਮਰਾਵ ਪ੍ਰਿਆਤ।
ਬੜੇ ਬੜੇ ਵੱਡੇ ਅਫਸਰ, ਬੜੇ ਬੜੇ ਸੈਨਾਪਤੀ, ਬੜੇ ਬੜੇ ਖਾਨ ਬਹਾਦਰ ਨਵਾਬ ਉਹਦੇ ਅੱਗੇ ਪਿੱਛੇ ਤੁਰਦੇ ਹਨ।
ਬਾਜੇ ਬੱਜੈ ਛੁਟ ਹੈ ਬਹੁ ਤੋਪੈ।
ਬੜੀਆਂ ਵਾਜੇ ਵੱਜ ਰਹੇ ਨੇ, ਬੜੀਆਂ ਸ਼ਹਿਨਾਈਆਂ ਤੁਰ ਰਹੀਆਂ, ਰਣਸਿੰਗੇ ਨਗਾਰੇ, ਛੁਤਰੀ ਨਗਾਰੇ ਵੱਜਦੇ ਨੇ ਤੇ ਤੋਪਾਂ ਵੀ ਚਲਾ ਕੇ ਦਹਿਸ਼ਤ ਪੈਦਾ ਕਰਦੇ ਨੇ ਵੀ ਬਾਦਸ਼ਾਹ ਆ ਰਿਹਾ ਹੈ।
ਧੌਂਸੇ ਤੁਕਾਰਤ ਮਗ ਜਾਤ।
ਧੌਂਸੇ ਧੁਮਕਾਰਤ ਮਗ ਜਾਤ, ਰਸਤੇ ਵਿੱਚ ਜਾਂਦੇ ਨਗਾਰੇ ਵਜਾਈ ਜਾਂਦੇ ਨੇ।
ਮਗ ਉਲੰਘ ਸਤੁਦਰੁ ਤਟ ਆਏ।
ਸਾਰਾ ਪੈਂਡਾ ਲੰਘ ਕੇ ਸਤਲੁਜ ਦੇ ਕਿਨਾਰੇ ਤੇ ਲੁਧਿਆਣੇ ਦੇ ਇਲਾਕੇ 'ਚ ਪਹੁੰਚ ਗਏ।
ਤਰੀ ਤਰੀ ਪਰ ਹੋਇ ਗਏ ਪਾਰ।
ਉੱਥੇ ਬੇੜੀਆਂ ਦਾ ਪੁਲ ਪੈਂਦਾ ਸੀ। ਬੇੜੀਆਂ ਵਿੱਚ ਸਵਾਰ ਹੋ ਕੇ ਬਾਦਸ਼ਾਹ ਜਹਾਂਗੀਰ ਦਾ ਲਸ਼ਕਰ ਦਰਿਆ ਸਤਲੁਜ ਤੋਂ ਪਾਰ ਲੰਘਿਆ ਹੈ।
ਗਲ ਨੌਕਾ ਹਿਤ ਲਕਸ਼ਰ ਇਕੱਠੀ।
ਬਾਦਸ਼ਾਹ ਦੇ ਲਸ਼ਕਰ ਦੇ ਆਉਣ ਤੋਂ ਪਹਿਲਾਂ ਹੀ ਬਹੁਤ ਸਾਰੇ ਬੇੜੇ, ਬਹੁਤ ਸਾਰੇ ਵੱਡੀਆਂ ਵੱਡੀਆਂ ਕਿਸ਼ਤੀਆਂ ਇਕੱਠੀਆਂ ਕੀਤੀਆਂ ਹੋਈਆਂ ਸਨ। ਮਲਾਹਾਂ ਨੂੰ ਪਤਾ ਸੀ ਵੀ ਬਾਦਸ਼ਾਹ ਦਾ ਲਸ਼ਕਰ ਆ ਰਿਹਾ ਹੈ। ਸੈਂਕੜੇ ਹੀ ਕਿਸ਼ਤੀਆਂ ਸਨ। ਉਹਨਾਂ ਕਿਸ਼ਤੀਆਂ ਦੇ ਵਿੱਚ ਬਾਦਸ਼ਾਹ ਦਾ ਲਸ਼ਕਰ, ਉਹਨਾਂ ਦੇ ਘੋੜੇ, ਹਾਥੀ, ਗੱਡੇ, ਰੇਹੜੇ, ਪਾਲਕੀਆਂ ਸਭ ਸਵਾਰ ਕਰਕੇ ਪਾਰ ਲੰਘਾਈਆਂ ਗਈਆਂ ਹਨ।
ਬਹੁ ਕੇਵਟ ਮਿਲ ਦਏ ਉਤਾਰ।
ਬਹੁਤ ਸਾਰੇ ਮਲਾਹ ਇਸ ਕੰਮ ਲਈ ਲੱਗੇ ਹਨ। ਉਹਨਾਂ ਮਲਾਹਾਂ ਨੇ ਬਾਦਸ਼ਾਹ ਦਾ ਲਸ਼ਕਰ ਉਰਲੇ ਪਾਸਿਓਂ ਪਰਲੇ ਪਾਸੇ, ਯਾਨੀ ਲੁਧਿਆਣੇ ਵਾਲੇ ਪਾਸਿਓਂ ਪਰਲਾ ਦੁਆਬੇ ਵਾਲੇ ਪਾਸੇ ਨੂੰ ਪਾਰ ਕਰ ਦਿੱਤਾ ਹੈ।
ਸਨੇ ਸਨੇ ਵਿੱਚ ਦੇਸ਼ ਦੁਆਬੇ।
ਹੁਣ ਦੁਆਬਾ ਦੇਸ਼ ਆ ਗਿਆ ਹੈ। ਦੁਆਬੇ ਦੇਸ਼ ਦੇ ਵਿੱਚ ਹੌਲੇ ਹੌਲੇ ਫਿਲੌਰ ਦੇ ਲਾਗਿਓਂ ਦੀ ਅੱਗੇ ਗੁਰਾਇਆ, ਫਗਵਾੜਾ, ਜਲੰਧਰ, ਜੀਟੀ ਰੋਡ ਤੇ ਬਾਦਸ਼ਾਹ ਜਾ ਰਿਹਾ ਹੈ।
ਕਰਤ ਸੈਰ ਕੋ ਪੰਥ ਮਝਾਰ।
ਰਸਤੇ ਦੀ ਸੈਰ ਕਰਦਾ ਹੋਇਆ ਬਾਦਸ਼ਾਹ ਜਾ ਰਿਹਾ ਹੈ।
ਤੀਰ ਬਿਪਾਸਾ ਕੇ ਚਲ ਪਹੁੰਚਿਓ।
ਬਿਆਸਾ ਦਰਿਆ ਦੇ ਕੰਢੇ ਜਾ ਪਹੁੰਚੇ ਹਨ।
ਤਿਸ ਦਿਨ ਹੈ ਪਰ ਭਾ ਅਸਵਾਰ।
ਬਾਦਸ਼ਾਹ ਉਸ ਦਿਨ ਘੋੜੇ ਤੇ ਸਵਾਰ ਹੋਇਆ। ਜਿਸ ਦਿਨ ਬਿਆਸਾ ਦੇ ਨੇੜੇ ਪਹੁੰਚਿਆ, ਘੋੜੇ ਦੀ ਸਵਾਰੀ ਕਰ ਰਿਹਾ ਸੀ।
ਕਰਨ ਅਖੇਰ ਪੰਥ ਕੋ ਛੋਰਿਓ।
ਬਾਦਸ਼ਾਹ ਨੇ ਸੋਚਿਆ ਵੀ ਚਲੋ ਸ਼ਿਕਾਰ ਹੀ ਖੇਡ ਲਈਏ। ਆਪਣੇ ਨਾਲ ਕੁਝ ਸ਼ਿਕਾਰੀਆਂ ਨੂੰ ਲੈ ਕੇ ਜੀਟੀ ਰੋਡ ਨੂੰ ਛੱਡ ਕੇ ਲਾਗੇ ਬੰਨੇ ਦੇ ਝੱਲਾਂ ਵਿੱਚ ਬਾਦਸ਼ਾਹ ਸ਼ਿਕਾਰ ਮਾਰਨ ਤੁਰ ਪਿਆ।
ਉਮਰਾਵਨ ਕੁਛ ਲੈ ਕਰ ਸੰਗ।
ਕੁਝ ਉਮਰਾਵਾਂ ਨੂੰ, ਅਫਸਰਾਂ ਨੂੰ ਨਾਲ ਲੈ ਕੇ ਸ਼ਿਕਾਰ ਖੇਡਦਾ ਫਿਰਦਾ ਹੈ।
ਖੋਜਤ ਫਿਰਤ ਕੂਲ ਸਲਤਾ ਕੇ।
ਦਰਿਆ ਬਿਆਸਾ ਦੇ ਕਿਨਾਰੇ ਤੇ ਸ਼ਿਕਾਰ ਲੱਭਦਾ ਹੈ ਵੀ ਜੰਗਲੀ ਸ਼ਿਕਾਰ, ਹਿਰਨ ਵਗੈਰਾ, ਬਾਰਾਂ ਸਿੰਗੇ, ਪਹਾੜੇ ਵਗੈਰਾ ਮਿਲ ਜਾਣ।
ਨਿਕਸਿਓ ਕਾਰੀ ਪਿਸ਼ਟ ਕੁਰੰਗ।
ਤੇ ਸਾਧ ਸੰਗਤ ਜੀ, ਕਾਲੀ ਪਿੱਠ ਵਾਲਾ ਹਿਰਨ ਨਿਕਲਿਆ। ਹਿਰਨਾਂ ਦੀ ਬੜੀ ਜਾਤਾਂ ਹੁੰਦੀਆਂ ਨੇ, ਇੱਕ ਕਾਲੀ ਪਿੱਠ ਵਾਲਾ ਹਿਰਨ ਹੁੰਦਾ, ਉਹ ਸ਼ਿਕਾਰ ਬੜਾ ਵਧੀਆ ਸਮਝਿਆ ਜਾਂਦਾ। ਕਹਿੰਦੇ ਬਾਦਸ਼ਾਹ ਦੇ ਅੱਗੋਂ ਦੀ ਕਾਲਾ ਹਿਰਨ ਲੰਘਿਆ।
ਜਹਾਂਗੀਰ ਜਬ ਕਰਿਓ ਬਿਲੋਕਨ।
ਜਦੋਂ ਬਾਦਸ਼ਾਹ ਨੇ ਕਾਲਾ ਹਿਰਨ ਵੇਖਿਆ,
ਅਪਰ ਬਰਜ ਕਿਆ ਤੇਜ ਤੁਰੰਗ।
ਬਾਕੀਆਂ ਨੂੰ ਕਹਿੰਦਾ ਤੁਸੀਂ ਨਹੀਂ, ਮੈਂ ਮਾਰਾਂਗਾ ਇਸ ਨੂੰ। ਆਪਣਾ ਘੋੜਾ ਤੇਜ਼ ਦੌੜਾ ਲਿਆ।
ਬਲੀ ਬੇਗ ਤੇ ਬਹਿਓ ਬਾਹ ਸਮ।
ਕਹਿੰਦੇ ਘੋੜਾ ਵੀ ਬੜਾ ਬਲੀ ਸੀਗਾ, ਤੇ ਹਿਰਨ ਵੀ ਤੁਹਾਨੂੰ ਪਤਾ ਵੀ ਹਵਾ ਨਾਲ ਗੱਲਾਂ ਕਰਦੇ, ਹਿਰਨ ਤਾਂ ਧਰਤੀ ਤੇ ਪੈਰ ਨਹੀਂ ਲੱਗਣ ਦਿੰਦੇ। ਤੇ ਉਹ ਹਿਰਨ ਉੱਡਦਾ ਗਿਆ, ਪਿੱਛੇ ਪਿੱਛੇ ਘੋੜਾ ਵੀ ਉਹਨੇ ਬੜੇ ਜ਼ੋਰ ਨਾਲ ਭਜਾਇਆ। ਹਾਂਜੀ।
ਮਿਲਤ ਜਾਤ ਪਾਛੇ ਹਿਤ ਭੰਗ।
ਕਹਿੰਦੇ ਪਿੱਛੇ ਉਹਦੇ ਹਿਰਨ ਦੇ ਘੋੜਾ ਉੱਡਦਾ ਜਾਂਦਾ, ਅੱਗੇ ਹਿਰਨ ਆਪਣੀ ਜਾਨ ਬਚਾ ਕੇ ਦੌੜਦਾ ਹੈ।
ਬਿਖਮ ਸਥਲ ਆਗੇ ਕੁਛ ਆਇਵ।
ਕਹਿੰਦੇ ਹੁਣ ਇਹ ਜੰਗਲ ਦੀ ਧਰਤੀ ਹੁੰਦੀ ਹੈ, ਉੱਚੀ ਨੀਵੀਂ ਹੁੰਦੀ ਹੈ। ਕੋਈ ਇਹੋ ਜਿਹੀ ਥਾਂ ਆ ਗਈ ਜਿੱਥੇ ਅੱਗੇ ਟੋਆ ਸੀਗਾ, ਯਾਨੀ ਘੋੜਾ ਉਥੇ ਉਛਲ ਕੇ ਟੱਪ ਸਕਦਾ ਸੀ, ਉਹਨੂੰ ਛਾਲ ਮਾਰਨੀ ਪਈ ਘੋੜੇ ਨੂੰ। ਹਾਂਜੀ।
ਬਾਜੀ ਕੀਨਸ ਦੀਰਘ ਛਾਲ।
ਘੋੜੇ ਨੇ ਲੰਮੀ ਛਾਲ ਮਾਰੀ ਟੋਆ ਟੱਪਣ ਵਾਸਤੇ।
ਜਹਾਂਗੀਰ ਅਵਨੀ ਪਰ ਗਿਰਗਾ।
ਪਰ ਜਦੋਂ ਘੋੜਾ ਟੱਪਿਆ, ਜਹਾਂਗੀਰ ਕੋਲੋਂ ਸੰਭਾਲਿਆ ਨਹੀਂ ਗਿਆ। ਜਹਾਂਗੀਰ ਬਾਦਸ਼ਾਹ ਘੋੜੇ ਤੋਂ ਥੱਲੇ ਡਿੱਗ ਪਿਆ ਧਰਤੀ ਤੇ, ਜ਼ਮੀਨ ਤੇ,
ਲੱਗੀ ਲਾਤ ਪਰ ਚੋਟ ਬਿਸਾਲ।
ਤੇ ਲੱਤ ਤੇ ਸੱਟ ਵੱਜ ਗਈ। ਲੱਤ ਜਿਹੜੀ ਹੈ ਨਾ, ਉਹਦੇ 'ਚ ਮਾਸ ਪਾਟ ਗਿਆ, ਮੋਚ ਆ ਗਈ ਥੋੜ੍ਹੀ ਜਿਹੀ। ਹਾਂਜੀ।
ਸੰਗਨ ਗਹਿਓ ਦੌਰ ਕੈ ਤਤ ਛਿਨ।
ਕਹਿੰਦੇ ਜਿਹੜੇ ਨਾਲ ਪਿੱਛੋਂ ਸਾਥੀ ਸੀ ਨਾ ਉਹਦੇ, ਅਫਸਰ ਸੀਗੇ, ਉਹ ਦੌੜ ਕੇ ਆਏ, ਉਹਨਾਂ ਨੇ ਆ ਕੇ ਘੋੜਾ ਫੜਿਆ, ਬਾਦਸ਼ਾਹ ਨੂੰ ਧਰਤੀ ਤੋਂ ਚੁੱਕਿਆ। ਹਾਂਜੀ।
ਸਨਮਾਨਤ ਬਹੁ ਲੀਨ ਉਠਾਲ।
ਬੜੇ ਸਨਮਾਨ ਦੇ ਨਾਲ ਬਾਦਸ਼ਾਹ ਨੂੰ ਚੁੱਕਿਆ। ਬਾਦਸ਼ਾਹ ਦਾ ਸਤਿਕਾਰ ਬੜਾ ਹੁੰਦਾ ਸੀ। ਕਹਿੰਦੇ ਬਾਦਸ਼ਾਹ ਨੂੰ ਤੇ ਧਰਤੀ ਤੋਂ ਚੁੱਕਣਾ ਵੀ ਹੋਵੇ ਤੇ ਪਹਿਲਾਂ ਸਲੂਟ ਮਾਰਨੇ ਪੈਂਦੇ ਆ। ਏਦਾਂ ਉਹਨੂੰ ਬੜੇ ਸਨਮਾਨ ਦੇ ਨਾਲ ਚੁੱਕਿਆ,
ਲਿਆਏ ਪਾਲਕੀ ਬਿਖੈ ਸੋ ਪਾਇਵ।
ਲਿਆ ਕੇ ਬਾਦਸ਼ਾਹ ਨੂੰ ਪਾਲਕੀ 'ਚ ਪਾਇਆ, ਧਰਤੀ ਤੋਂ ਚੁੱਕ ਕੇ ਪਾਲਕੀ 'ਚ ਲਟਾਇਆ ਜਹਾਂਗੀਰ ਨੂੰ।
ਸਨੇ ਸਨੇ ਗਮਨੈ ਤਿਸ ਕਾਲ।
ਹੌਲੇ ਹੌਲੇ ਲੈ ਕੇ ਉਹਦੀ ਸੱਟ ਪੀੜ ਨਾ ਹੋਵੇ, ਉਹਨੂੰ ਡੇਰੇ 'ਚ ਲੈ ਕੇ ਗਏ ਨੇ।
ਹਾਹਾਕਾਰ ਕਰੈ ਸਭ ਲਸ਼ਕਰ।
ਸਾਰਾ ਲਸ਼ਕਰ ਹਾਏ ਹਾਏ ਕਰਨ ਲੱਗ ਪਿਆ, ਸਾਰੀ ਫੌਜ ਵਿੱਚ ਹਾਹਾਕਾਰ ਮਚ ਗਈ ਵੀ ਬਾਦਸ਼ਾਹ ਨੂੰ ਸੱਟ ਵੱਜ ਗਈ ਹੈ, ਬਾਦਸ਼ਾਹ ਦੀ ਲੱਤ ਦੇ ਉੱਤੇ ਸੱਟ ਲੱਗੀ ਹੈ।
ਹਜ਼ਰਤ ਗਿਰਿਓ ਸਹਾਇ ਖੁਦਾਏ।
ਖੁਦਾ ਸਹਾਇਤਾ ਕਰੇ, ਅੱਲਾ ਭਲਾ ਕਰੇ, ਖੁਦਾ ਖੈਰ ਕਰੇ, ਬਾਦਸ਼ਾਹ ਨੂੰ ਸੱਟ ਵੱਜ ਗਈ ਹੈ। ਸਾਰੇ ਮੌਲਵੀ ਫਾਤੀਏ ਪੜ੍ਹੀ ਜਾਂਦੇ ਆ, ਕਲਮਾ ਪੜ੍ਹੀ ਜਾਂਦੇ ਆ, ਸੈਫੀਆਂ ਪੜ੍ਹੀ ਜਾਂਦੇ ਆ ਵੀ ਬਾਦਸ਼ਾਹ ਨੂੰ ਕੋਈ ਕਸ਼ਟ ਨਾ ਆਵੇ, ਬਾਦਸ਼ਾਹ ਛੇਤੀ ਠੀਕ ਹੋ ਜਾਵੇ। ਹਾਂਜੀ।
ਚੰਦੂ ਨਿਕਟ ਗਇਓ ਕਰ ਬੰਦਨ।
ਚੰਦੂ ਨੂੰ ਪਤਾ ਲੱਗਾ ਵੀ ਬਾਦਸ਼ਾਹ ਘੋੜਿਓਂ ਡਿੱਗ ਪਿਆ। ਚੰਦੂ ਫਟਾਫਟ ਬਾਦਸ਼ਾਹ ਦੇ ਕੋਲ ਪਹੁੰਚਿਆ।
ਬਹੁਤ ਦਰਦ ਕੀ ਬਾਤ ਜਨਾਏ।
ਬਾਦਸ਼ਾਹ ਨੂੰ ਜਾ ਕੇ ਚੰਦੂ ਨੇ ਸਲਾਮ ਕੀਤੀ ਅਤੇ ਬੜੇ ਦਰਦ ਦੇ ਬਚਨ, ਪਿਆਰ ਦੇ ਬਚਨ, ਹਮਦਰਦੀ ਦੇ, ਵੀ ਮੈਨੂੰ ਜਿਵੇਂ ਬੜਾ ਦੁੱਖ ਲੱਗਾ, ਇਉਂ ਉਹਨੇ ਸ਼ੋਅ ਕੀਤਾ ਵੀ ਮੇਰੇ ਨੂੰ ਬੜਾ ਦੁੱਖ ਲੱਗਾ ਜੀ, ਤੁਹਾਨੂੰ ਸੱਟ ਲੱਗੀ ਹੈ। ਹਾਂਜੀ।
ਸ਼ਾਹ ਦ੍ਰਿਸ਼ਟ ਇਸ ਕੀ ਦਿਛ ਆਈ।
ਜਦੋਂ ਬਾਦਸ਼ਾਹ ਨੇ ਚੰਦੂ ਵੱਲ ਵੇਖਿਆ,
ਕਹਿਓ ਬਾਕ ਕਿਛ ਕਰਹੁ ਉਪਾਏ।
ਬਾਦਸ਼ਾਹ ਕਹਿਣ ਲੱਗਾ, ਕੋਈ ਉਪਾਅ ਕਰੋ, ਕੋਈ ਮੰਤਰ, ਕੋਈ ਸੈਫੀਆਂ ਪੜ੍ਹੋ, ਕੋਈ ਕਲਮਾ ਪੜ੍ਹੋ। ਹਾਂਜੀ,
ਜਨਮ ਕਿਤਾਬ ਨਜੂਮੀ ਸੋਧ ਹੈ।
ਮੇਰੀ ਜਿਹੜੀ ਜਨਮ ਦੀ ਕਿਤਾਬ ਹੈ, ਜਨਮ ਕੁੰਡਲੀ ਹੈ, ਉਹ ਨਜੂਮੀ ਨੂੰ ਦਿਓ। ਨਜੂਮੀ ਸੋਧ ਕੇ, ਜੋਤਸ਼ੀ ਸੋਧ ਕੇ ਦੱਸੇਗਾ ਵੀ ਆਹ ਜਿਹੜੀ ਅੱਜ ਮੈਨੂੰ ਸੱਟ ਵੱਜੀ ਹੈ, ਕਿਉਂ ਵੱਜੀ ਹੈ। ਉਹਨਾਂ ਦਿਨਾਂ ਵਿੱਚ ਬਹੁਤ ਲੋਕ ਇਹਨਾਂ ਚੀਜ਼ਾਂ ਦੇ ਵਿਸ਼ਵਾਸ ਕਰਦੇ ਸੀ। ਅਜੇ ਵੀ ਬਹੁਤ ਦੁਨੀਆ ਜਿਹੜੀ ਇਹਨਾਂ ਚੀਜ਼ਾਂ ਨੂੰ ਮੰਨਦੀ ਹੈ। ਜਨਮ ਕੁੰਡਲੀਆਂ ਉਹ ਬਾਹਮਣਾਂ ਕੋਲੋਂ ਬਣਾ ਛੱਡਦੇ ਸੀ ਜਾਂ ਜੋਤਸ਼ੀਆਂ ਕੋਲੋਂ, ਤੇ ਉਹ ਜਨਮ ਕੁੰਡਲੀ ਦੇ ਹਿਸਾਬ ਨਾਲ ਸਾਰੀ ਉਮਰ ਦਾ ਹਿਸਾਬ ਕਿਤਾਬ ਦੇਖਦੇ ਸੀ। ਜਹਾਂਗੀਰ ਕਹਿੰਦਾ ਵੀ ਕਿਸੇ ਜੋਤਸ਼ੀ ਨੂੰ ਕਹੋ ਵੀ ਮੇਰਾ ਹਿਸਾਬ ਕਿਤਾਬ ਪਤਾ ਕਰੇ, ਆਹ ਜਿਹੜੀ ਸੱਟ ਮੈਨੂੰ ਵੱਜੀ ਅੱਜ ਮੈਂ ਘੋੜੇ ਤੋਂ ਡਿੱਗਾ, ਇਹਦਾ ਕਾਰਨ ਕੀ ਹੈ,
ਕਿਸ ਕਾਰਨ ਤੇ ਮੈਂ ਦੁਖ ਪਾਏ।
ਕਿਸ ਕਾਰਨ ਕਰਕੇ ਮੈਂ ਇਹ ਦੁੱਖ ਪਾਇਆ ਹੈ।
ਅਵਸਰ ਲਹਿਓ ਦੁਸ਼ਟ ਨੇ ਭਾਖਿਓ।
ਚੰਦੂ ਨੂੰ ਮੌਕਾ ਮਿਲ ਗਿਆ। ਦੁਸ਼ਟ ਬੰਦਾ ਕਹਿੰਦੇ ਚੁਗਲਬਾਜ਼ ਨਾ ਚੁਗਲ ਚੁਗਲਬਾਜ਼ ਨਾ ਚੁਗਲੀਆਂ ਬਾਜ ਆਉਂਦੇ, ਚੁਗਲਖੋਰ ਨਾ ਚੁਗਲੀਆਂ ਬਾਜ ਆਉਂਦੇ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ। ਉਹ ਦੁਸ਼ਟ ਚੰਦੂ ਨੂੰ ਮੌਕਾ ਮਿਲ ਗਿਆ ਗੱਲ ਕਰਨ ਦਾ, ਉਹਨੇ ਉਸੇ ਵੇਲੇ ਗੱਲ ਨੂੰ ਮੋੜਾ ਦੇ ਦਿੱਤਾ। ਕੀ ਕਹਿੰਦਾ? ਹਾਂਜੀ,
ਹਜ਼ਰਤ ਕਹਿਬੇ ਉਚਿਤ ਨ ਬਾਤ।
ਕਹਿਣ ਲੱਗਾ, ਬਾਦਸ਼ਾਹ ਸਲਾਮਤ, ਹੇ ਜਹਾਂਪਨਾਹ, ਗੱਲ ਕਹਿਣ ਵਾਲੀ ਨਹੀਂ ਪਰ ਕਹਿਣੀ ਪੈਣੀ ਹੈ। ਹਾਂਜੀ,
ਕਹੋ ਕਹਾਂ ਨਿਸ ਤਸਕਰ ਲਾਗੇ।
ਰਾਤ ਅੱਜ ਬੜਾ ਭਾਣਾ ਵਰਤਿਆ, ਆਪਣੇ ਡੇਰੇ 'ਚ ਰਾਤ ਚੋਰੀ ਹੋ ਗਈ ਹੈ। ਹਾਂਜੀ,
ਗਈ ਕਿਤਾਬ ਭਈ ਸੁਧ ਪ੍ਰਾਤ।
ਉਹ ਚੋਰੀ ਦੇ ਵਿੱਚ ਜਿਹੜਾ ਸਮਾਨ ਗਿਆ, ਉਹਦੇ 'ਚ ਤੁਹਾਡੀ ਜਨਮ ਕੁੰਡਲੀ ਵੀ ਚਲੀ ਗਈ ਹੈ। ਤੁਹਾਡੀ ਜਨਮ ਕੁੰਡਲੀ ਨੂੰ ਚੋਰ ਲੈ ਗਏ ਨੇ। ਹਾਂਜੀ,
ਅਪਰ ਦਰਬਸਾ ਮ੍ਰਿਗੀ ਕੇਤਕ।
ਕਾਫੀ ਕੁਝ ਸਮਾਨ ਸੀਗਾ, ਪੈਸਾ ਟਕਾ ਵੀ ਸੀ, ਹੀਰੇ ਮੋਤੀ ਵੀ ਸੀ, ਕਾਫੀ ਸਮਾਨ ਇੱਕ ਸੰਦੂਕ 'ਚ ਪਿਆ ਸੀ ਜਿਹਦੇ 'ਚ ਤੁਹਾਡੀ ਜਨਮ ਕੁੰਡਲੀ ਪਈ ਸੀ। ਉਹ ਜਨਮ ਕੁੰਡਲੀ ਵਾਲਾ ਸੰਦੂਕ ਰਾਤੀ ਚੋਰੀ ਹੋ ਗਿਆ। ਹਾਂਜੀ,
ਭਾ ਨੁਕਸਾਨ ਆਜ ਕੀ ਰਾਤ।
ਅੱਜ ਜਿਹੜੀ ਰਾਤ ਲੰਘੀ ਹੈ ਇਹ ਨੁਕਸਾਨ ਹੋਇਆ, ਆਪਣਾ ਸਮਾਨ ਚੋਰੀ ਹੋਇਆ। ਹਾਂਜੀ,
ਬਹੁਤ ਚੋਰ ਇਸ ਦੇਸ਼ ਭਏ ਅਬ।
ਇਹ ਮਾਝਾ ਦੇਸ਼ ਜਿਹੜਾ ਨਾ, ਇਹ 'ਚ ਚੋਰ ਬੜੇ ਹੋ ਗਏ ਨੇ ਹੁਣ। ਹਾਂਜੀ,
ਕਿਤ ਕੋ ਗਏ ਨ ਜਾਣੇ ਜਾਤ।
ਤੇ ਚੋਰ ਕਿੱਧਰੋਂ ਆਏ ਸੀ, ਕਿੱਧਰ ਚਲੇ ਗਏ, ਕੋਈ ਪਤਾ ਨਹੀਂ। ਹਾਂਜੀ,
ਸੁਨ ਹਜ਼ਰਤ ਮਤ ਬਿਸਮਤ ਅਤਸ਼ਾ।
ਇਹ ਸੁਣ ਕੇ ਬਾਦਸ਼ਾਹ ਬੜਾ ਹੈਰਾਨ ਹੋਇਆ ਹੈ, ਚੋਰੀ ਹੋ ਗਈ, ਮੈਨੂੰ ਦੱਸਿਆ ਵੀ ਨਹੀਂ। ਹਾਂਜੀ।
ਮੋਹਿ ਰਾਜ ਕਿਤ ਚੋਰ ਬਸੰਤ।
ਬਾਦਸ਼ਾਹ ਹੈਰਾਨ ਹੋਇਆ, ਕਹਿੰਦਾ ਮੇਰੇ ਰਾਜ ਚੋਰ ਵੀ ਰਹਿੰਦੇ ਨੇ? ਕਹਿੰਦਾ ਹਾਂਜੀ।
ਤਰਾਸ ਨ ਮਨ ਹੈ ਮੇਰੋ ਚਿਤ ਮਹਿ।
ਐਡੇ ਡਾਢੇ ਚੋਰ ਕਿੱਥੋਂ ਆ ਗਏ? ਮੇਰਾ ਡਰ ਨਹੀਂ ਮੰਨਦੇ, ਮੇਰੀ ਪਰਵਾਹ ਨਹੀਂ ਕਰਦੇ। ਜੇ ਮੇਰੇ ਮੇਰੇ ਘਰ ਚੋਰੀ ਕਰ ਸਕਦੇ ਨੇ, ਮੈਂ ਬਾਦਸ਼ਾਹ ਹਾਂ, ਮੇਰਾ ਡੇਰਾ ਲੁੱਟ ਸਕਦੇ ਨੇ, ਤੇ ਫਿਰ ਬਾਕੀਆਂ ਦਾ ਕੀ ਹਾਲ ਕਰਦੇ ਹੋਣਗੇ? ਹਾਂਜੀ।
ਮਮ ਡੇਰੇ ਕੋ ਆਏ ਲਗੰਤ।
ਕਿੰਨੇ ਹੌਸਲੇ ਵਾਲੇ ਚੋਰ ਨੇ ਜਿਹੜੇ ਮੇਰੇ ਡੇਰੇ 'ਚ ਚੋਰੀ ਕਰਕੇ ਚਲੇ ਗਏ ਨੇ। ਹਾਂਜੀ।
ਲਵਪੁਰ ਕੋ ਸੂਬਾ ਨਹਿ ਤਰਾਸਤ।
ਆ ਲਾਹੌਰ ਦਾ ਸੂਬਾ ਉਹ ਕੀ ਕਰਦਾ? ਪੰਜਾਬ ਦਾ ਸੂਬੇਦਾਰ ਜਿਹੜਾ ਹੈ, ਉਹਦੀ ਜ਼ਿੰਮੇਵਾਰੀ ਕੋਈ ਨਹੀਂ ਵੀ ਆਪਣੇ ਦੇਸ਼ ਵਿੱਚ ਚੋਰਾਂ ਨੂੰ, ਡਾਕੂਆਂ ਨੂੰ, ਬਦਮਾਸ਼ ਬੰਦਿਆਂ ਨੂੰ ਨੱਥ ਪਾਵੇ। ਉਹਦਾ ਇਹਦਾ ਮਤਲਬ ਹੈ ਵੀ ਦਬਦਬਾ ਕੋਈ ਨਹੀਂ ਹੈ। ਲਾਹੌਰ ਦੇ ਸੂਬੇ ਦਾ ਲੋਕਾਂ ਦੇ ਮਨਾਂ 'ਚ ਡਰ ਕੋਈ ਨਹੀਂ, ਤਾਂ ਹੀ ਚੋਰੀਆਂ ਹੁੰਦੀਆਂ ਨੇ। ਹਾਂਜੀ।
ਨਰ ਖੋਟਨ ਕੋ ਨਹੀਂ ਗਹੰਤ।
ਹਾਂ, ਖੋਟੇ ਬੰਦਿਆਂ ਨੂੰ, ਚੋਰਾਂ ਨੂੰ, ਠੱਗਾਂ ਨੂੰ, ਕਾਤਲਾਂ ਨੂੰ, ਡਾਕੂਆਂ ਨੂੰ ਫੜਨਾ ਚਾਹੀਦਾ, ਉਹਨਾਂ ਨੂੰ ਜੇਲ੍ਹ 'ਚ ਸੁੱਟਣਾ ਚਾਹੀਦਾ, ਸਿੱਧੇ ਰਾਹ ਪਾਉਣਾ ਚਾਹੀਦਾ। ਹਾਂਜੀ।
ਜਿਉ ਕਿਉ ਕਰ ਤਸਕਰ ਕੋ ਸਾਬਤ।
ਹਾਂ, ਚੋਰਾਂ ਨੂੰ ਕਾਬੂ ਕਰਨਾ ਸਰਕਾਰ ਦਾ ਕੰਮ ਹੈ, ਪੁਲਿਸ ਦਾ ਕੰਮ ਹੈ, ਫੌਜ ਦਾ ਕੰਮ ਹੈ। ਤੇ ਸੂਬਾ ਲਾਹੌਰ ਕੀ ਕਰਦਾ ਪੰਜਾਬ ਦੇ ਵਿੱਚ? ਉਹਦਾ ਫਰਜ਼ ਬਣਦਾ ਵੀ ਚੋਰਾਂ ਨੂੰ, ਡਾਕੂਆਂ ਨੂੰ ਕਾਬੂ ਕਰੇ।
ਗਹਿ ਕਰ ਦੇਹੁ ਸਜਾਏ ਅਤਿਅੰਤ।
ਲਾਹੌਰ ਦੇ ਸੂਬੇ ਦੀ ਜ਼ਿੰਮੇਵਾਰੀ ਹੈ ਵੀ ਚੋਰਾਂ ਨੂੰ ਫੜ ਕੇ ਸਜ਼ਾ ਦੇਵੇ, ਜਿਹੋ ਜਿਹੀ ਉਹਨਾਂ ਦੀ ਗਲਤੀ ਹੈ ਉਹੋ ਜਿਹੀ ਉਹਨਾਂ ਨੂੰ ਸਜ਼ਾ ਦੇਵੇ। ਕਿਸੇ ਨੂੰ ਜੇਲ੍ਹ ਵਿੱਚ ਸੁੱਟੇ, ਕਿਸੇ ਨੂੰ ਫਾਂਸੀ ਲਾਵੇ, ਜੋ ਵੀ ਕਰਨਾ ਚੋਰਾਂ ਨੂੰ ਕਰੇ, ਤਾਂ ਕਿ ਚੋਰ ਡਰ ਜਾਣ ਤੇ ਚੋਰੀਆਂ ਬੰਦ ਹੋ ਜਾਣ। ਹਾਂਜੀ।
ਹਾਥ ਬੰਦ ਚੰਦੂ ਕਹਿ ਨਿੰਦਕ।
ਇਹ ਚੰਦੂ ਫਿਰ ਬੋਲਿਆ, ਹੱਥ ਜੋੜ ਕੇ, ਗੁਰੂ ਦਾ ਨਿੰਦਕ ਚੰਦੂ, ਇਹ ਤਾਂ ਝੂਠੀ ਕਹਾਣੀ ਬਣਾਈ ਸੀ, ਚੋਰੀ ਤਾਂ ਹੋਈ ਕੋਈ ਨਹੀਂ ਸੀ, ਚੋਰੀ ਤਾਂ ਕੋਈ ਹੋਈ ਨਹੀਂ ਸੀ, ਉਹ ਐਵੇਂ ਬਣਾਈ ਸੀ ਕਹਾਣੀ ਆਪਣੀ ਗੱਲ ਛੇੜਨ ਵਾਸਤੇ। ਬਾਦਸ਼ਾਹ ਨੂੰ ਕਹਿੰਦਾ ਹੈ,
ਇਕ ਅਰਜਨ ਖੱਤਰੀ ਲਖਿਅੰਤ।
ਬਾਦਸ਼ਾਹ ਸਲਾਮਤ, ਸੂਬਾ ਕੀ ਕਰੇ, ਸੂਬੇ ਦਾ ਨਹੀਂ ਕੋਈ ਕਸੂਰ, ਇੱਕ ਅਰਜਨ ਖੱਤਰੀ ਹੈ, ਅਰਜਨ ਅਰਜਨ ਕਹਿੰਦੇ ਨੇ, ਗੁਰੂ ਬਣ ਕੇ ਬੈਠਾ ਹੈ। ਹਾਂਜੀ।
ਕਹੈ ਸੋ ਨਾਨਕ ਗਾਦੀ ਪਰਮੈ।
ਉਹ ਲੋਕਾਂ ਨੂੰ ਕਹਿੰਦਾ ਮੈਂ ਗੁਰੂ ਨਾਨਕ ਦੀ ਗੱਦੀ ਤੇ ਪੰਜਵਾਂ ਗੁਰੂ ਹਾਂ। ਹਾਂਜੀ।
ਨਹਿ ਕਿਸ ਹੂੰ ਤੇ ਚਿਤ ਡਰਪੰਤ।
ਕਿਸੇ ਤੋਂ ਡਰਦਾ ਨਹੀਂ, ਕਿਸੇ ਦਾ ਭੈ ਨਹੀਂ ਮੰਨਦਾ। ਉਹ ਗੁਰੂ ਨਾਨਕ ਦੀ ਗੱਦੀ ਦਾ ਮਾਲਕ ਬਣ ਕੇ ਤੇ ਲੋਕਾਂ ਦੇ ਘਰਾਂ 'ਚ ਚੋਰੀਆਂ ਕਰਵਾਉਂਦਾ, ਡਾਕੇ ਮਰਵਾਉਂਦਾ। ਹਾਂਜੀ।
ਸੋ ਰਾਖਤ ਹੈ ਤਸਕਰ ਕੋ ਢਿਗ।
ਉਹ ਚੋਰਾਂ ਨੂੰ ਕੋਲ ਰੱਖਦਾ, ਚੋਰਾਂ ਦੀ ਪਨਾਹ ਪੁਸ਼ਤ ਪਨਾਹ ਕਰਦਾ, ਚੋਰਾਂ ਨੂੰ ਰੋਟੀ ਖਵਾਉਂਦਾ, ਚੋਰਾਂ ਨੂੰ ਉਹ ਪਨਾਹ ਦਿੰਦਾ, ਚੋਰਾਂ ਕੋਲੋਂ ਚੋਰੀਆਂ ਕਰਵਾਉਂਦਾ। ਹਾਂਜੀ।
ਜਹ ਕਹਿ ਤੇ ਧਨ ਕੋ ਚੁਰਬੰਤ।
ਜਿੱਥੇ ਕਿਥੇ ਕੋਈ ਖਜ਼ਾਨਾ ਹੋਵੇ ਸਰਕਾਰੀ, ਉੱਥੇ ਆਪਣੇ ਚੋਰਾਂ ਨੂੰ ਭੇਜ ਦਿੰਦਾ। ਚੋਰ ਚੋਰੀਆਂ ਕਰਕੇ ਉਹਨਾਂ ਦਾ ਸਰਕਾਰੀ ਖਜ਼ਾਨਾ ਜਾਂ ਲੋਕਾਂ ਦੇ ਘਰਾਂ ਚੋਂ ਮਾਲ ਲੈ ਆਉਂਦੇ ਨੇ, ਉਹ ਸਾਰਾ ਗੁਰੂ ਅਰਜਨ ਸਾਂਭ ਲੈਂਦਾ। ਹਾਂਜੀ।
ਤੁਮ ਤੇ ਤਨਿਕ ਤਰਾਸ ਨਹਿ ਪਾਹਿਓ।
ਬਾਦਸ਼ਾਹ ਸਲਾਮਤ ਦੇਖੋ, ਤੁਹਾਡੇ ਤੋਂ ਵੀ ਨਹੀਂ ਡਰਦਾ, ਤੁਹਾਡੇ ਡੇਰੇ 'ਚ ਵੀ ਉਹਨੇ ਚੋਰੀ ਕਰਵਾਈ ਹੈ ਰਾਤ। ਹਾਂਜੀ।
ਤੇਰੇ ਮਹਿ ਤੇ ਵਸਤ ਕਢੰਤ।
ਤੁਹਾਡੇ ਡੇਰੇ ਵਿੱਚੋਂ ਵੀ ਸਮਾਨ ਲੈ ਗਏ ਨੇ ਚੋਰ ਰਾਤੀ, ਤੇ ਪੱਕੀ ਖਬਰ ਹੈ ਵੀ ਉਹ ਚੋਰੀ ਗੁਰੂ ਅਰਜਨ ਦੇਵ ਨੇ ਕਰਵਾਈ ਹੈ। ਹਾਂਜੀ।
ਰਾਮਦਾਸਪੁਰ ਮਹਿਦ ਬਸਾਇਓ।
ਉਹਨਾਂ ਨੇ ਇੱਕ ਨਗਰ ਵਸਾਇਆ, ਉਹਦਾ ਨਾਮ ਅੰਮ੍ਰਿਤਸਰ ਰਾਮਦਾਸਪੁਰ ਰੱਖਿਆ ਹੈ। ਹਾਂਜੀ।
ਗੁਰੂ ਕਹਾਏ ਬਨਿਓ ਧਨਵੰਤ।
ਆਪਣੇ ਆਪ ਨੂੰ ਗੁਰੂ ਕਹਾਉਂਦਾ ਹੈ, ਪੈਸਾ ਉਹਦੇ ਕੋਲ ਬੇਹਿਸਾਬ ਹੈ, ਬੜੀ ਦੁਨੀਆ ਨੂੰ ਮੰਨਦੀ ਹੈ। ਹਾਂਜੀ।
ਵੱਡੇ ਭਰਾਤ ਕੋ ਵਹਿਰ ਨਿਕਸਾਇਓ।
ਆਪਣੇ ਵੱਡੇ ਭਰਾ ਬਾਬਾ ਪ੍ਰਿਥੀ ਚੰਦ ਨੂੰ ਘਰੋਂ ਕੱਢ ਦਿੱਤਾ ਉਸਨੇ। ਹਾਂਜੀ।
ਬਲ ਛਲ ਭਾਂਤ ਅਨੇਕ ਕਰੰਤ।
ਬੜੇ ਵਲ ਛਲ ਕਰ ਲੈਂਦਾ, ਗੁਰੂ ਬਣ ਕੇ ਬੈਠਾ, ਅੱਧੇ ਹਿੰਦੂ ਅੱਧੇ ਮੁਸਲਮਾਨ ਉਹਨੇ ਆਪਣੇ ਚੇਲੇ ਬਣਾ ਲਏ ਨੇ। ਹਾਂਜੀ।
ਦੇਸ਼ ਵਿਦੇਸ਼ਨ ਤਸਕਰ ਭੇਜਤ।
ਉਹ ਆਪਣੇ ਚੋਰਾਂ ਨੂੰ ਦੂਰ ਦੂਰ ਚੋਰੀਆਂ ਕਰਨ ਭੇਜਦਾ ਹੈ, ਬਾਹਰਲੇ ਮੁਲਕਾਂ 'ਚ ਵੀ ਚੋਰੀ ਕਰਵਾਉਂਦਾ, ਪੰਜਾਬ 'ਚ ਵੀ ਕਰਵਾਉਂਦਾ। ਉਹਦੇ ਚੋਰ ਬੜੇ ਨਾਮੀ ਚੋਰ ਨੇ, ਚੋਰੀ ਕਰਨ ਵਿੱਚ ਬੜੀ ਸਫਾਈ ਹੈ ਉਹਨਾਂ ਕੋਲ। ਇਹੋ ਜਿਹੀ ਥਾਵਾਂ 'ਤੇ ਚੋਰੀ ਕਰਦੇ ਨੇ ਜਿੱਥੋਂ ਕੋਈ ਕਰ ਨਹੀਂ ਸਕਦਾ। ਹਾਂਜੀ।
ਨਿੱਕੀ ਵਸਤ ਨ ਕਿਤੇ ਛੁਟੰਤ।
ਕੋਈ ਚੰਗਾ ਕਿਸੇ ਦਾ ਪਸ਼ੂ ਹੋਵੇ, ਘੋੜੀ ਹੋਵੇ, ਕੋਈ ਮੱਝ ਗਾਂ ਹੋਵੇ, ਉਹ ਵੀ ਚੋਰੀ ਕਰ ਲੈਂਦੇ ਨੇ। ਕਿਸੇ ਦਾ ਗਹਿਣਾ ਗੱਟਾ ਹੋਵੇ, ਉਹ ਵੀ ਚੋਰੀ ਕਰ ਲੈਂਦੇ ਨੇ। ਕੋਈ ਹੀਰਾ ਮੋਤੀ ਕਿਤੇ ਪਤਾ ਲੱਗ ਜੇ, ਉਹ ਚੋਰੀ ਕਰ ਲੈਂਦੇ ਨੇ। ਉਹ ਚੋਰ ਬੜੇ ਨਾਮੀ ਚੋਰ ਨੇ, ਚੋਰੀਆਂ ਕਰਦੇ ਨੇ। ਹਾਂਜੀ।
ਲੇਤ ਮੰਗਾਏ ਸਮੀਪ ਆਪਣੇ।
ਉਹ ਚੋਰ ਗੁਰੂ ਕੋਲ ਲੈ ਕੇ ਆਉਂਦੇ ਨੇ ਸਮਾਨ, ਗੁਰੂ ਮੰਗਵਾ ਲੈਂਦਾ ਆਪਣੇ ਕੋਲ ਚੋਰੀ ਦਾ ਮਾਲ। ਹਾਂਜੀ।
ਬੈਠ ਨਰਨ ਮਹਿ ਬਸ ਗਰਬੰਤ।
ਬੜਾ ਹੰਕਾਰੀ ਹੈ, ਲੋਕਾਂ ਵਿੱਚ ਬਹਿ ਕੇ ਆਪਣੇ ਆਪ ਨੂੰ ਮੱਥੇ ਟਿਕਾਉਂਦਾ, ਗੁਰੂ ਬਣਿਆ ਹੋਇਆ ਹੈ।
ਸੁਨਤ ਸ਼ਾਹ ਬਿਸਮਿਓ ਭਾਤੂਸ਼ਨ।
ਇਹ ਸੁਣ ਕੇ ਬਾਦਸ਼ਾਹ ਹੈਰਾਨ ਜਿਹਾ ਹੋਇਆ ਚੁੱਪ ਕਰ ਗਿਆ ਬਾਦਸ਼ਾਹ। ਹਾਂਜੀ।
ਗੁਰ ਘਰ ਕੀ ਬਾਤਨ ਚਿਤਵੰਤ।
ਉਹਨੂੰ ਪਤਾ ਸੀ ਗੁਰੂ ਘਰ ਦਾ ਇਤਿਹਾਸ ਵੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਹੈ, ਇਹੋ ਜਿਹੇ ਚੋਰੀਆਂ ਠੱਗੀਆਂ ਵਾਲੇ ਕੰਮ ਉਹ ਕਰ ਨਹੀਂ ਸਕਦੇ। ਹਾਂਜੀ।
ਉਚਰਤ ਭਇਓ ਅਨੁਚਿਤ ਨਾ ਭਾਖੋ।
ਹਾਂ, ਬਾਦਸ਼ਾਹ ਕਹਿਣ ਲੱਗਾ, ਚੰਦੂ ਇਦਾਂ ਦੀ ਗਲਤ ਗੱਲਾਂ ਨਹੀਂ ਕਰੀਦੀਆਂ ਹੁੰਦੀ, ਗੱਲ ਉਹ ਕਰੀਦੀ ਹੈ ਜਿਹਦਾ ਕੋਈ ਆਧਾਰ ਹੋਵੇ, ਝੂਠੀ ਗੱਲ ਬੇਬੁਨਿਆਦ ਗੱਲ ਨਹੀਂ ਕਰੀਦੀ। ਹਾਂਜੀ।
ਕਿਤ ਗੁਰ ਪਦ ਕਿਤ ਚੋਰ ਰਖੰਤ।
ਕਿਤੇ ਗੁਰੂ ਨਾਨਕ ਦੀ ਗੱਦੀ ਤੇ ਕਿਤੇ ਚੋਰਾਂ ਦਾ ਇਲਜ਼ਾਮ ਤੂੰ ਲਾ ਰਿਹਾ, ਸੋਚਣ ਵਾਲੀ ਗੱਲ ਹੈ। ਹਾਂਜੀ।
ਪੀਰਨ ਪੀਰ ਮਹਾ ਗੁਰੂ ਨਾਨਕ।
ਗੁਰੂ ਨਾਨਕ ਪੀਰਾਂ ਦਾ ਪੀਰ, ਮਹਾਨ ਪਵਿੱਤਰ ਆਤਮਾ, ਰੱਬੀ ਨੂਰ। ਹਾਂਜੀ।
ਜਿਸ ਕੀ ਬਖਸ਼ਿਸ਼ ਜਗ ਬਰਸੰਤ।
ਗੁਰੂ ਨਾਨਕ ਦੀਆਂ ਮਿਹਰਾਂ ਜਗਤ 'ਚ ਵਸਦੀਆਂ ਨੇ। ਗੁਰੂ ਨਾਨਕ ਇਸ ਸੰਸਾਰ ਦਾ ਭਲਾ ਕਰਨ ਆਇਆ ਹੈ।
ਬਾਬਰ ਬਡੋ ਹਮਾਰੋ ਹੋਵਾ।
ਸਾਡਾ ਪੜਦਾਦਾ ਬਾਬਰ ਬਾਦਸ਼ਾਹ ਹੋਇਆ ਹੈ।
ਤਿਸ ਕੋ ਸਲਤਨ ਦੀਨ ਤੁਰੰਤ।
ਬਾਬਰ ਬਾਦਸ਼ਾਹ ਨੇ, ਮੇਰੇ ਪੜਦਾਦੇ ਨੇ ਗੁਰੂ ਨਾਨਕ ਤੋਂ ਰਾਜ ਲਿਆ ਸੀ, ਮਿੰਨਤ ਕੀਤੀ ਸੀ ਮੈਨੂੰ ਰਾਜ ਦਿਓ, ਤੇ ਬਾਬੇ ਨਾਨਕ ਨੇ ਉਹਨੂੰ ਸੱਤ ਪੁਸ਼ਤਾਂ ਦਾ ਰਾਜ ਦਿੱਤਾ ਸੀ। ਹਾਂਜੀ।
ਹਿੰਦੂ ਤੁਰਕਨ ਇੱਕ ਸਮ ਜਾਣਤ।
ਨਾਲੇ ਗੁਰੂ ਨਾਨਕ ਜਿਹੜਾ ਸੀ ਹਿੰਦੂਆਂ ਤੇ ਮੁਸਲਮਾਨਾਂ ਨੂੰ ਇੱਕੋ ਜਿਹਾ ਸਮਝਦਾ ਸੀ। ਉਹਦੀ ਨਿਗਾਹ ਵਿੱਚ ਕੋਈ ਧਰਮ, ਕੋਈ ਫਿਰਕਾ, ਕੋਈ ਜਾਤ ਪਾਤ, ਮਜ਼ਹਬ ਦਾ ਵਿਤਕਰਾ ਨਹੀਂ ਸੀ। ਉਹ ਹਰ ਇਨਸਾਨ ਵਿੱਚ ਰੱਬ ਦੀ ਜੋਤ ਵੇਖਦਾ ਸੀ। ਹਾਂਜੀ।
ਸ਼ਰਧਾਲੂ ਨਰ ਕੇ ਨਿਹਾਲ।
ਉਹਨੇ ਬੇਅੰਤ ਲੋਕਾਂ ਨੂੰ ਨਿਹਾਲ ਕੀਤਾ। ਬਾਬੇ ਨਾਨਕ ਦੀ ਮੈਂ ਬੜੀ ਸਿਫਤ ਸੁਣੀ ਹੈ, ਮੇਰਾ ਪਿਓ, ਦਾਦਾ, ਪੜਦਾਦਾ ਉਹਨਾਂ ਨੂੰ ਮੰਨਦੇ ਰਹੇ ਹਨ। ਹਾਂਜੀ।
ਤਿਸ ਗਾਦੀ ਪਰ ਬੈਠ ਗੁਰੂ ਪਾ।
ਗੁਰੂ ਅਰਜਨ ਦੇਵ ਜੀ ਉਸ ਗੱਦੀ ਤੇ ਬੈਠੇ ਨੇ, ਉਹ ਗੁਰੂ ਨੇ, ਤੇ ਇਹੋ ਜਿਹੇ ਮਹਾਤਮਾ ਮਹਾਂਪੁਰਸ਼ ਚੋਰੀਆਂ ਨਹੀਂ ਕਰਵਾ ਸਕਦੇ। ਹਾਂਜੀ।
ਪੁੰਨ ਕਿਮ ਲੈ ਚੋਰੀ ਕੋ ਮਾਲ।
ਮੈਂ ਕਿਵੇਂ ਮੰਨ ਲਵਾਂ ਵੀ ਤੂੰ ਜਿਹੜੀ ਗੱਲ ਕਹਿ ਰਿਹਾ ਵੀ ਉਹ ਚੋਰੀ ਦਾ ਮਾਲ ਲੈਂਦੇ ਨੇ, ਚੋਰੀ ਦਾ ਮਾਲ ਸਾਂਭਦੇ ਨੇ, ਹੋ ਨਹੀਂ ਸਕਦਾ। ਹਾਂਜੀ।
ਅਸ ਖੋਟੀ ਮਤ ਕੋ ਪਰ ਹਰੀਆ।
ਏਦਾਂ ਦੀ ਖੋਟੀ ਗੱਲ ਨਹੀਂ ਕਰੀਦੀ ਹੁੰਦੀ ਚੰਦੂ। ਹਾਂਜੀ।
ਕੈਸੇ ਚੋਰ ਰਖੈ ਨਿਜ ਨਾਲ।
ਉਹ ਭਲਾ ਆਪਣੇ ਨਾਲ ਚੋਰਾਂ ਨੂੰ ਕਿਵੇਂ ਰੱਖ ਸਕਦੇ ਨੇ? ਜਿਹੜੇ ਗੁਰੂ ਨੇ, ਸਾਧੂ ਨੇ, ਲੋਕਾਂ ਦਾ ਭਲਾ ਕਰਨ ਵਾਲੇ ਨੇ, ਉਹ ਲੋਕਾਂ ਦਾ ਬੁਰਾ ਕਿਵੇਂ ਕਰ ਸਕਦੇ ਨੇ? ਹਾਂਜੀ।
ਜਗਤ ਬਿਖੈ ਜਿਨ ਕੋ ਜਗ ਕਹੀਅਤ।
ਜਿਨ੍ਹਾਂ ਨੂੰ ਜਗਤ ਵਿੱਚ ਗੁਰੂ ਕਿਹਾ ਜਾਂਦਾ ਹੈ, ਸੰਸਾਰ 'ਚ ਪੂਜੇ ਜਾਂਦੇ ਨੇ,
ਤਿਨ ਕੋ ਕਮੀ ਨ ਦਰਬ ਵਿਸਾਲ।
ਉਹਨਾਂ ਕੋਲ ਪੈਸੇ ਦੀ ਕਮੀ ਵੀ ਕੋਈ ਨਹੀਂ। ਗੁਰੂ ਘਰ 'ਚ ਕਿਹੜੀ ਚੀਜ਼ ਦੀ ਕਮੀ ਹੈ ਵੀ ਚੋਰੀ ਕਰਵਾਉਣਗੇ? ਹਾਂਜੀ।
ਸੁਨ ਚੰਦੂ ਨੇ ਪੁਨ ਤਾਈ।
ਇਹ ਗੱਲ ਸੁਣ ਕੇ ਚੰਦੂ ਬੋਲਿਆ,
ਜਿਮ ਤੁਮ ਕਹੋ ਅਹੈ ਤਿਮ ਬਾਤ।
ਕਹਿਣ ਲੱਗਾ ਜੀ ਗੱਲ ਤਾਂ ਇਸੇ ਤਰ੍ਹਾਂ ਹੀ ਹੈ ਜਿਵੇਂ ਤੁਸੀਂ ਕਹਿੰਦੇ ਹੋ ਨਾ ਬਾਦਸ਼ਾਹ ਸਾਨੂੰ, ਬਾਦਸ਼ਾਹ ਨੂੰ ਨਾ ਤਾਂ ਨਹੀਂ ਨਾ ਕਰ ਸਕਦਾ, ਚਲਾਕ ਬੰਦੇ ਬੜੇ ਸ਼ੈਤਾਨ। ਉਹ ਬਾਦਸ਼ਾਹ ਨੂੰ ਕਹਿੰਦਾ ਠੀਕ ਹੈ ਜੀ ਤੁਸੀਂ ਜਿਵੇਂ ਕਹਿੰਦੇ ਹੋ ਉਵੇਂ ਹੀ ਹੈ ਗੱਲ ਤਾਂ। ਹਾਂਜੀ,
ਇਸ ਬਿਨ ਪ੍ਰਥਮ ਗੁਰੂ ਜੇ ਹੋਏ।
ਵਾਕਿਆ ਹੀ ਗੁਰੂ ਨਾਨਕ ਜੀ ਬੜੇ ਮਹਾਂਪੁਰਸ਼ ਹੋਏ ਨੇ। ਇਸ ਗੁਰੂ ਅਰਜਨ ਨੂੰ ਛੱਡ ਕੇ ਬਾਕੀ ਜਿੰਨੇ ਵੀ ਪਹਿਲਾਂ ਗੁਰੂ ਹੋਏ ਨੇ ਚੰਗੇ ਹੀ ਹੋਏ ਨੇ ਕਹਿੰਦਾ। ਹਾਂਜੀ,
ਤਿਨ ਕੋ ਜਸ ਜਗ ਮੈਂ ਅਵਦਾਤ।
ਉਹਨਾਂ ਦਾ ਬੜਾ ਜਸ ਹੋਇਆ ਦੁਨੀਆ ਵਿੱਚ। ਗੁਰੂ ਨਾਨਕ ਜੀ, ਗੁਰੂ ਅੰਗਦ ਦੇਵ, ਗੁਰੂ ਅਮਰਦਾਸ, ਗੁਰੂ ਰਾਮਦਾਸ ਬੜੇ ਮਹਾਤਮਾ ਮਹਾਂਪੁਰਸ਼ ਹੋਏ ਨੇ। ਪਰ ਇਹ ਜਿਹੜੇ ਗੁਰੂ ਨੇ ਇਹ ਬਸ ਗੁਰੂਆਂ ਦੀ ਗੱਦੀ ਮੱਲ ਕੇ ਬੈਠੇ ਨੇ, ਗੁਰੂਆਂ ਵਾਲੀ ਗੱਲ ਕੋਈ ਨਹੀਂ ਇਹਨਾਂ ਵਿੱਚ। ਹਾਂਜੀ,
ਇਹ ਬੜ ਕ੍ਰੋਧੀ ਲੋਭੀ ਚੰਚਲ।
ਇਹ ਬੜੇ ਗੁੱਸੇ ਵਾਲੇ ਨੇ, ਬੜੇ ਹੰਕਾਰੇ ਹੋਏ ਨੇ, ਇਹ ਕਿਸੇ ਦੀ ਗੱਲ ਸੁਣਦੇ ਨਹੀਂ। ਹਾਂਜੀ,
ਨਗਰ ਨਿਕਾਸ ਦੀਨ ਬੜ ਭਰਾਤ।
ਆਪਣਾ ਵੱਡਾ ਭਰਾ ਇਹਨਾਂ ਨੇ ਪਿੰਡੋਂ ਕੱਢ ਦਿੱਤਾ ਹੈ, ਘਰੋਂ ਕੱਢ ਦਿੱਤਾ ਹੈ।
ਅਪਰ ਨਰਨ ਸੋ ਦ્વੈਸ਼ ਕਰੰਤਾ।
ਇਹ ਹੋਰ ਲੋਕਾਂ ਨਾਲ ਵੀ ਦਵੈਸ਼ ਕਰਦੇ ਨੇ,
ਡਰਤ ਨ ਰਚਹਿ ਅਨੇਕ ਛਲ ਘਾਤ।
ਕਿਸੇ ਤੋਂ ਡਰਦੇ ਨਹੀਂ, ਬੜੇ ਛਲ ਕਪਟ, ਬੜੇ ਬੇਈਮਾਨੇ ਧੋਖੇ ਕਰ ਲੈਂਦੇ ਨੇ। ਮੈਨੂੰ ਪਤਾ ਹੈ, ਤੁਸੀਂ ਮੇਰੀ ਗੱਲ ਮੰਨੋ, ਪਹਿਲੇ ਗੁਰੂਆਂ ਵਿੱਚ ਤੇ ਇਹਨਾਂ 'ਚ ਬੜਾ ਫਰਕ ਹੈ। ਹਾਂਜੀ,
ਸ਼ਾਹ ਕਹਿਓ ਪਿਤ ਅਕਬਰ ਮੇਰੋ।
ਅਕਬਰ ਬਾ ਜਹਾਂਗੀਰ ਕਹਿਣ ਲੱਗਾ ਵੀ ਮੇਰਾ ਪਿਓ ਜਿਹੜਾ ਅਕਬਰ ਬਾਦਸ਼ਾਹ ਸੀ,
ਅਰਪੇ ਗ੍ਰਾਮ ਕਿਤਕ ਤਿਨ ਪਾਸ।
ਉਹਨਾਂ ਨੇ ਇਹਨਾਂ ਨੂੰ ਕੁਝ ਪਿੰਡ ਜਗੀਰ ਦਿੱਤੀ ਸੀ।
ਲਵਪੁਰ ਮਹਿ ਚਲ ਅਬ ਸੁਧ ਲੈ ਹੈ।
ਚੱਲ ਕੇ ਮੈਂ ਲਾਹੌਰ ਜਾ ਕੇ ਪਤਾ ਕਰਾਂਗਾ ਵੀ ਉਸ ਜਗੀਰ ਨਾਲ ਗੁਰੂ ਘਰ ਦਾ ਲੰਗਰ ਨਹੀਂ ਚੱਲਦਾ। ਜੇ ਉਸ ਜਗੀਰ ਦੇ ਵਿੱਚ ਕੋਈ ਹੋਰ ਵਾਧਾ ਕਰਨ ਦੀ ਲੋੜ ਹੈ ਤੇ ਉਹ ਮੈਂ ਕਰ ਦਿਆਂਗਾ, ਤਾਂ ਕਿ ਗੁਰੂ ਸਾਹਿਬ ਨੂੰ ਚੋਰੀਆਂ ਨਾ ਕਰਵਾਉਣੀਆਂ ਪੈਣ। ਹਾਂਜੀ,
ਖਰਚ ਬਸਾਲ ਜੇ ਭਇਓ ਅਵਾਸ।
ਜੇ ਗੁਰੂ ਘਰ ਦਾ ਖਰਚਾ ਵੱਧ ਗਿਆ ਹੈ ਤਾਂ ਅਸੀਂ ਕੋਲੋਂ ਖਰਚਾ ਹੋਰ ਦੇ ਦਿਆਂਗੇ ਤੇ ਉਹਨਾਂ ਨੂੰ ਕਵਾਂਗੇ ਵੀ ਤੁਸੀਂ ਆਪਣੇ ਚੋਰਾਂ ਨੂੰ ਬੰਦ ਕਰੋ, ਚੋਰੀਆਂ ਨਾ ਕਰਾਓ। ਹਾਂਜੀ,
ਦੇਹ ਅਪਰ ਕੁਛ ਅਰਪ ਤਿਨ ਹੋ ਟਿਗ।
ਉਹਨਾਂ ਨੂੰ ਹੋਰ ਮਾਇਆ ਦੇ ਦਿਆਂਗੇ, ਹੋਰ ਜਗੀਰ ਦੇ ਦਿਆਂਗੇ।
ਚੋਰੀ ਬਰਜਹਿ ਨੀਕ ਨ ਤਾਸ।
ਉਹਨਾਂ ਨੂੰ ਕਵਾਂਗੇ ਵੀ ਚੋਰੀ ਨਾ ਕਰਵਾਇਆ ਕਰੋ।
ਅਬ ਤੋ ਚਲੋ ਬਿਪਾਸਾ ਉਤਰਹੁ।
ਚਲੋ ਹੁਣ ਬਿਆਸਾ ਦਰਿਆ ਪਾਰ ਕਰੀਏ,
ਪਾਰ ਕਰਹੁ ਡੇਰਾ ਨਿਸਬਾਸ।
ਰਾਤ ਆਪਾਂ ਪਰਲੇ ਪਾਸੇ ਜਾ ਕੇ ਰਹਿਣਾ ਹੈ।
ਦੋਹਰਾ ਦਿਡ ਨੌਕਾ ਪਰ ਸ਼ਾਹ ਚੜ।
ਬਾਦਸ਼ਾਹ ਇੱਕ ਕਿਸ਼ਤੀ ਤੇ ਸਵਾਰ ਹੋਇਆ ਬੇੜੀ ਤੇ,
ਪਰਿਓ ਪਾਰ ਸੁਖ ਸੰਗ।
ਤੇ ਸੁੱਖ ਨਾਲ ਪਾਰ ਲੰਘਿਆ।
ਗੁਰ ਜਸ ਬਰਣਿਓ ਲਾਤ ਦੁਖ।
ਕਹਿੰਦੇ ਗੁਰੂ ਮਹਾਰਾਜ ਦਾ ਜਸ ਕੀਤਾ ਸੀ, ਇਸ ਕਰਕੇ ਲੱਤ ਦੀ ਪੀੜ ਉਸੇ ਵੇਲੇ ਹਟ ਗਈ।
ਤਤ ਛਿਨ ਹੋਇਓ ਭੰਗ।
ਉਹ ਜਿਹੜੀ ਪੀੜ ਸੀ ਨਾ, ਉਹ ਲੱਤ ਦੀ ਠੀਕ ਹੋ ਗਈ, ਜਹਾਂਗੀਰ ਪਾਰ ਹੋ ਗਿਆ। ਪਰ ਚੰਦੂ ਵਰਗੇ ਦੁਸ਼ਟ ਕਿੱਥੇ ਬਾਜ ਆਉਂਦੇ ਆ।
ਉਹ ਗੋਂਦਾਂ ਗੁੰਦੀ ਜਾਂਦੇ, ਸਾਜ਼ਿਸ਼ਾਂ ਕਰੀ ਜਾਂਦੇ ਆ, ਝੂਠੀਆਂ ਸੱਚੀਆਂ ਗੱਲਾਂ ਬਾਦਸ਼ਾਹ ਦੇ ਕੰਨਾਂ 'ਚ ਪਾ ਕੇ ਬਾਦਸ਼ਾਹ ਨੂੰ ਗੁਰੂ ਘਰ ਵੱਲੋਂ ਬੇਰੁਖ ਕਰਨਾ ਚਾਹੁੰਦੇ। ਜੋ ਚੰਦੂ ਨੇ ਕੀਤਾ ਅੱਗੇ ਆਪਾਂ ਸਰਵਣ ਕਰਾਂਗੇ। ਸਮੇਂ ਦੇ ਲਿਹਾਜ਼ ਨਾਲ ਸਮਾਪਤ।